ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ 'ਚ। ਲੈ ਕੇ ਹਾਜ਼ਰ ਹਾਂ ਆਪਾਂ ਅੱਜ ਦੀ ਕਹਾਣੀ। ਇਸ ਕਹਾਣੀ ਨੂੰ ਲਿਖਿਆ ਹੈ ਲੇਖਕ ਗਗਨਪ੍ਰੀਤ ਸੱਪਲ ਜੀ ਨੇ। ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਕਹਾਣੀ ਸਫੇਦ ਚੁੰਨੀ, ਭਾਗ ਤੀਜਾ। ਫਾਈਨਲ ਇਮਤਿਹਾਨ ਵੀ ਨੇੜੇ ਆ ਗਏ। ਪਾਰੋ ਨੇ ਘਰ ਰਹਿ ਕੇ ਪੜ੍ਹਨਾ ਸ਼ੁਰੂ ਕਰ ਦਿੱਤਾ। ਸਾਹਿਦ ਰੋਜ਼ ਕਾਲਜ ਆਉਂਦਾ, ਪਰ ਪਾਰੋ ਨਾ ਆਈ। ਉਸ ਨੂੰ ਪਤਾ ਲੱਗਾ ਕਿ ਪਾਰੋ ਪੇਪਰਾਂ ਵਾਲੇ ਦਿਨ ਹੀ ਕਾਲਜ ਆਵੇਗੀ। ਸਾਹਿਦ ਕੋਈ ਨਾ ਕੋਈ ਬਹਾਨਾ ਲਾ ਕੇ ਪਾਰੋ ਨੂੰ ਮਿਲਣ ਲਈ ਘਰ ਚਲਾ ਜਾਂਦਾ। ਪਾਰੋ ਨੂੰ ਵੀ ਵਧੀਆ ਲੱਗਦਾ ਕਿ ਸਾਹਿਦ ਉਸਨੂੰ ਮਿਲਣ ਲਈ ਆਇਆ। ਪੇਪਰਾਂ ਦੇ ਦਿਨ ਵੀ ਆ ਗਏ, ਹੋ ਵੀ ਗਏ। ਦੋਵੇਂ ਨਤੀਜੇ ਦੀ ਉਡੀਕ ਵਿੱਚ ਸਨ ਅਤੇ ਕੁਝ ਕੁ ਦਿਨਾਂ ਬਾਅਦ ਨਤੀਜਾ ਸੁਣਨ ਲਈ ਉਹ ਕਾਲਜ ਆਏ ਹੋਏ ਸਨ। ਪਾਰੋ ਦੇ ਨਤੀਜਾ ਵੇਖਦਿਆਂ ਹੀ ਉਸ ਦੀਆਂ ਅੱਖਾਂ 'ਚ ਆਪ ਮੁਹਾਰੇ ਹੀ ਖੁਸ਼ੀ ਦੇ ਹੰਝੂ ਆ ਗਏ ਕਿ ਉਹ ਫਸਟ ਆਈ ਸੀ ਤੇ ਸਾਹਿਦ ਵੀ ਚੰਗੇ ਨੰਬਰ ਲੈ ਕੇ ਪਾਸ ਹੋ ਗਿਆ ਸੀ। ਦੋਵੇਂ ਫੇਰ ਇੱਕ ਦੂਜੇ ਨੂੰ ਮਿਲਣ ਦੀ ਆਸ ਵਿੱਚ ਇੱਕ ਦੂਜੇ ਤੋਂ ਵਿਦਾ ਹੋ ਗਏ। ਦੋਵਾਂ ਦੇ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ। ਦੋਵੇਂ ਪਰਿਵਾਰ ਵਿਆਹ ਨੂੰ ਲੈ ਕੇ ਖੁਸ਼ ਸਨ। ਦੋਵੇਂ ਪਰਿਵਾਰਾਂ ਦੀ ਸਹਿਮਤੀ ਨਾਲ ਵਿਆਹ ਦੇ ਕੱਪੜੇ ਆਦਿ ਖਰੀਦਣ ਲਈ ਬਾਜ਼ਾਰ ਜਾਣ ਲਈ ਦੋਵਾਂ ਨੇ ਪ੍ਰੋਗਰਾਮ ਬਣਾਇਆ। ਪਾਰੋ ਸਵੇਰ ਦੀ ਤਿਆਰ ਹੋ ਕੇ ਸਾਹਿਦ ਨੂੰ ਉਡੀਕ ਰਹੀ ਸੀ ਕਿ ਵਿਆਹ ਦਾ ਜੋੜਾ ਲੈ ਕੇ ਆਵੇਗੀ। ਸਾਹਿਦ ਲੇਟ ਹੋ ਗਿਆ ਸੀ। ਸਾਹਿਦ ਨੇ ਆਉਂਦਿਆਂ ਹੀ ਕਿਹਾ, "ਮੈਂ ਲੇਟ ਆਇਆ, ਇਸ ਲਈ ਮਾਫ਼ੀ ਮੰਗਦਾ ਹਾਂ।" "ਮਾਫ਼ੀ ਵਾਲੀ ਤਾਂ ਕੋਈ ਗੱਲ ਨਹੀਂ, ਦੇਰੀ ਨਾਲ ਆਉਣ ਦਾ ਕੋਈ ਜ਼ਰੂਰੀ ਕੰਮ ਵੀ ਤਾਂ ਹੋ ਸਕਦਾ।" ਪਰ ਪਾਰੋ ਨੇ ਆਪਣੇ ਚਿਹਰੇ 'ਤੇ ਸਾਹਿਦ ਦੇ ਦੇਰ ਨਾਲ ਆਉਣ ਦੇ ਕੋਈ ਹਾਵ-ਭਾਵ ਨਜ਼ਰ ਨਾ ਆਉਣ ਦਿੱਤੇ। ਸਾਹਿਦ ਨੇ ਮੋਟਰਸਾਈਕਲ ਸਟਾਰਟ ਕੀਤਾ ਤੇ ਪਾਰੋ ਬੈਠ ਗਈ। ਪਾਰੋ ਦਾ ਸੱਜਾ ਹੱਥ ਸਾਹਿਦ ਦੇ ਮੋਢੇ 'ਤੇ ਰੱਖਿਆ। ਦੋਹਾਂ ਦੇ ਜਿਸਮ ਦੀ ਛੋਹ ਨਾਲ ਉਹਨਾਂ ਅੰਦਰ ਅਜੀਬ ਜਿਹੀ ਕੰਬਣੀ ਛਿੜੀ, ਜੋ ਦੋਵਾਂ ਨੇ ਮਹਿਸੂਸ ਵੀ ਕੀਤੀ। ਬਾਈਕ 'ਤੇ ਬੈਠੇ ਜਿਵੇਂ ਉਹ ਅੰਬਰੀਂ ਪੀਂਘਾਂ ਝੂਟ ਰਹੇ ਹੋਣ। ਉਹ ਵੱਡੀ ਸਾਰੀ ਦੁਕਾਨ 'ਤੇ ਜਾਂਦੇ ਹਨ, ਜਿੱਥੇ ਉਹ ਲਾਲ ਰੰਗ ਦਾ ਜੋੜਾ ਵੇਖਦੇ ਹੋਏ ਹੋਰ ਵੀ ਜੋੜੇ ਵੇਖਦੇ ਹਨ। ਸਾਹਿਦ ਨੂੰ ਕੋਈ ਵੀ ਜੋੜਾ ਪਸੰਦ ਨਹੀਂ ਆਉਂਦਾ। ਪਾਰੋ ਮਨ ਹੀ ਮਨ ਵਿੱਚ ਸਾਹਿਦ ਨੂੰ ਕਹਿਣਾ ਚਾਹੁੰਦੀ ਹੈ, ਸਾਹਿਦ ਇਹ ਸਮਝਦਾ ਹੋਇਆ ਪੁੱਛਦਾ ਏ, "ਪਾਰੋ, ਤੂੰ ਕੁਝ ਕਹਿਣਾ ਚਾਹੁੰਦੀ ਹੈਂ?" ਪਾਰੋ ਕਹਿੰਦੀ ਹੈ, "ਮੇਰੀ ਮਾਂ ਨੇ ਮੇਰੇ ਵਿਆਹ ਲਈ ਇੱਕ ਵਿਸ਼ੇਸ਼ ਜੋੜਾ ਰੱਖਿਆ ਹੋਇਆ ਹੈ, ਜੋ ਬਹੁਤ ਹੀ ਸੁੰਦਰ ਹੈ। ਜੇ ਤੁਸੀਂ ਬੁਰਾ ਨਾ ਮਨਾਓ ਤਾਂ ਮੈਂ ਉਹੀ ਪਾ ਲਵਾਂਗੀ।" ਸਾਹਿਦ ਹੱਸ ਕੇ ਕਹਿੰਦਾ ਹੈ, "ਵਿਆਹ ਲਈ ਅਜਿਹੇ ਅਨਮੋਲ ਜੋੜੇ ਤੋਂ ਵਧੀਆ ਹੋਰ ਕੋਈ ਜੋੜਾ ਨਹੀਂ ਮਿਲਣਾ।" ਉਹ ਕਿੰਨਾ ਚਿਰ ਬਾਜ਼ਾਰ ਵਿੱਚ ਘੁੰਮਦੇ ਰਹੇ। ਸਾਹਿਦ ਨੇ ਉਸਨੂੰ ਹੋਰ ਵੀ ਵਧੀਆ ਕਈ ਸੂਟ ਤੇ ਡਰੈਸਾਂ ਲੈ ਕੇ ਦਿੱਤੀਆਂ, ਜੋ ਪਾਰੋ ਨੇ ਕਦੇ ਵੀ ਨਹੀਂ ਪਾਈਆਂ ਸਨ। ਬਾਜ਼ਾਰ ਘੁੰਮਦੇ ਪਾਰੋ ਨੇ ਹੌਲੀ ਦੇਣੇ ਸਾਹਿਦ ਨੂੰ ਕਿਹਾ, "ਮੈਨੂੰ ਭੁੱਖ ਲੱਗੀ ਹੈ।" ਪਾਰੋ, ਤੇਰੇ ਨਾਲ ਘੁੰਮਦੇ ਪਤਾ ਹੀ ਨਹੀਂ ਲੱਗਾ। ਫਿਰ ਉਹ ਦੋਵੇਂ ਬਹੁਤ ਵਧੀਆ ਇੱਕ ਫਾਈਵ ਸਟਾਰ ਹੋਟਲ ਵਿੱਚ ਚਲੇ ਗਏ। ਪਾਰੋ ਨੇ ਹੋਟਲ ਅੰਦਰ ਦਾਖ਼ਲ ਹੁੰਦੇ ਸਾਹਿਦ ਦਾ ਹੱਥ ਫੜ ਕੇ ਪੁੱਛਿਆ, "ਤੁਸੀਂ ਤਾਂ ਇੱਥੇ ਆਉਂਦੇ ਰਹਿੰਦੇ ਹੋ, ਕਿਉਂ ਨਾ ਅੱਜ ਬਾਹਰ ਕਿਸੇ ਵਧੀਆ ਢਾਬੇ ਦਾ ਖਾਣਾ ਖਾਈਏ?" ਦੋਵੇਂ ਢਾਬੇ ਵੱਲ ਨੂੰ ਚੱਲ ਪਏ। ਦੋਵਾਂ ਨੇ ਖਾਣਾ ਖਾਧਾ ਤੇ ਸਾਹਿਦ ਨੇ ਪਾਰੋ ਨੂੰ ਕਿਹਾ, "ਢਾਬੇ ਦਾ ਇੰਨਾ ਸਵਾਦ ਖਾਣਾ ਮੈਂ ਪਹਿਲਾਂ ਕਦੀ ਵੀ ਨਹੀਂ ਖਾਧਾ।" ਪਾਰੋ ਮੁਸਕਰਾਉਂਦੀ ਰਹੀ। ਉਹ ਘੁੰਮਦੇ ਰਹੇ ਤੇ ਸ਼ਾਮ ਹੋ ਰਹੀ ਸੀ। ਉਹਨਾਂ ਦੇ ਦਿਲ ਇੱਕ ਦੂਜੇ ਤੋਂ ਵਿਛੜਨ ਪ੍ਰਤੀ ਉਦਾਸ ਹੋਣ ਲੱਗੇ ਕਿ ਅਗਲੀ ਮੁਲਾਕਾਤ ਕਦੋਂ ਹੋਵੇਗੀ। ਪਾਰੋ ਸਾਹਿਦ ਦੇ ਮੋਟਰਸਾਈਕਲ 'ਤੇ ਬੈਠਦਿਆਂ ਬੋਲੀ, "ਚਲੋ ਆਪਣੇ ਘਰ।" ਸਾਹਿਦ ਹੱਸਿਆ, ਫਿਰ ਬੋਲਿਆ, "ਥੋੜ੍ਹੇ ਦਿਨਾਂ ਤੱਕ ਤੈਨੂੰ ਆਪਣੇ ਘਰ ਹੀ ਲੈ ਜਾਵਾਂਗਾ। ਹੁਣ ਤੁਸੀਂ ਮੈਨੂੰ ਆਪਣੇ ਨਾਲ ਲੈ ਚੱਲੋ।" ਦੋਵੇਂ ਖਿੜਖਿੜਾ ਕੇ ਹੱਸਣ ਲੱਗ ਪਏ। ਸਾਹਿਦ ਮੋਟਰਸਾਈਕਲ 'ਤੇ ਪਾਰੋ ਨੂੰ ਛੱਡਣ ਜਾਂਦਾ ਸੋਚ ਰਿਹਾ ਸੀ ਕਿ ਹੁਣ ਪਾਰੋ ਨੂੰ ਕਿਹੜਾ ਬਹਾਨਾ ਲਾ ਕੇ ਮਿਲੇਗਾ। ਪਰ ਜਿਉਂ ਹੀ ਪਹੁੰਚੇ ਤੇ ਮੋਟਰਸਾਈਕਲ ਖੜ੍ਹਾ ਕੀਤਾ ਤਾਂ ਪਾਰੋ ਦੀ ਮਾਤਾ ਜੀ ਨੇ ਕਿਹਾ। "ਪੁੱਤਰ ਜੀ, ਤੁਸੀਂ ਕੱਲ੍ਹ ਨੂੰ ਆਪਣੇ ਪਰਿਵਾਰ ਨਾਲ ਸਾਡੇ ਘਰ ਆਉਣਾ ਹੈ। ਅਸੀਂ ਤੁਹਾਡੇ ਪਸੰਦ ਦੇ ਕੱਪੜੇ ਤੇ ਗਹਿਣੇ ਆਦਿ ਲੈਣੇ ਹਨ।" ਇਹ ਗੱਲ ਸਾਹਿਦ ਨੇ ਘਰ ਜਾ ਕੇ ਆਪਣੇ ਮਾਤਾ-ਪਿਤਾ ਜੀ ਨੂੰ ਦੱਸੀ ਕਿ ਪਾਰੋ ਦੇ ਮਾਤਾ-ਪਿਤਾ ਜੀ ਨੇ ਕੱਲ੍ਹ ਨੂੰ ਆਪਾਂ ਨੂੰ ਘਰ ਬੁਲਾਇਆ ਹੈ। ਸਾਹਿਦ ਦੇ ਪਿਤਾ ਜੀ ਨੇ ਸਾਹਿਦ ਨੂੰ ਕਿਹਾ, "ਪੁੱਤਰ ਜੀ, ਆਪਾਂ ਉਹਨਾਂ ਤੋਂ ਕੁਝ ਨਹੀਂ ਲੈਣਾ। ਜਿਸ ਨੇ ਧੀ ਦੇ ਦਿੱਤੀ, ਉਸਨੇ ਸਭ ਕੁਝ ਦੇ ਦਿੱਤਾ। ਉਹਨਾਂ ਨੂੰ ਮਨ੍ਹਾ ਕਰ ਦਿਓ ਕਿ ਹੁਣ ਅਸੀਂ ਵਿਆਹ ਵਾਲੇ ਦਿਨ ਹੀ ਜੰਝ ਲੈ ਕੇ ਆਵਾਂਗੇ।" ਸਾਹਿਦ ਨੇ ਪਾਰੋ ਨੂੰ ਫ਼ੋਨ ਕਰ ਦਿੱਤਾ।
ਕਹਾਣੀ ਦਾ ਅਗਲਾ ਭਾਗ ਕੱਲ੍ਹ ਆਵੇਗਾ ਜੀ। ਕਹਾਣੀ ਨੂੰ ਪੂਰਾ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇਕਰ ਤੁਹਾਨੂੰ ਸਾਡੀ ਕਹਾਣੀ ਵਧੀਆ ਲੱਗਦੀ ਹੈ, ਇਸ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ। ਕਹਾਣੀ ਦਾ ਅਗਲਾ ਭਾਗ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਇਸ ਕਹਾਣੀ ਦੇ ਲੇਖਕ ਹਨ ਗਗਨਪ੍ਰੀਤ ਸੱਪਲ ਜੀ।